ਸਾਰੇ ਬਰੀ ਨੇ ਕਿ ਅਸੀਂ ਦੋਨੇ ਇਕੱਠੀ ਕੇਸ ਵਾਲਾ ਜੀ ਸਾਰੇ ਪਰਚਿਆਂ 'ਚ। ਮੈਂ ਤੁਹਾਨੂੰ ਉਹ ਦੇ ਦਾਂ।
ਤਰੀਕ ਨਹੀਂ ਜਾਂਦਾ, ਕੋਰਟ ਨਹੀਂ ਜਾਂਦਾ।
ਹੈ?
ਕੋਈ ਤਰੀਕ ਤੇ ਨਹੀਂ ਆਂਦਾ ਕੋਈ।
ਦੋਨੋਂ ਤਰੀਕ ਤੇ ਨਹੀਂ ਜਾਂਦੇ?
ਨਾ ਜੀ।
ਪਹਿਲਾਂ ਪੰਜ ਕੇਸ ਕਾਦੇ ਹੈਗੇ ਆ ਜਿਹੜੇ ਹੁਣ ਨਹੀਂ ਹੈਗੇ?
ਅਸੀਂ ਅਸੀਂ ਲੜਾਈ ਝਗੜੇ ਤੇ ਜੀ ਸਾਡੇ ਤੇ।
ਕਾਦੇ ਹੈਗੇ? ਹਾਂ।
ਤੇ ਦੋ ਹਜ਼ਾਰ ਬਾਰਾਂ ਦੇ ਜੀ।
ਹਾਂ।
ਤੇ ਬਾਰਾਂ ਤੇਰਾਂ ਦੇ ਜੀ। ਉਹ ਜੱਜਮੈਂਟਾਂ ਸਾਰੀਆਂ ਹੈਗੀਆਂ ਨੇ ਜੀ ਸਾਡੇ ਲਈ।
ਹੈਂ?
ਜੱਜਮੈਂਟਾਂ ਹੈਗੀਆਂ ਨੇ ਜੀ ਬਾਪੂ।
ਕਿ ਅ, ਬਰੀਆਂ।
ਹਾਂ ਵੀ ਬਰੀ ਵਾਲੀਆਂ, ਬਰੀ ਬਰੀ ਦੀਆਂ ਜੀ।
ਹਾਂ।
ਫਿਰ ਨਵੀਂ ਬਣਾਉਣੀ ਚਾਹੀਦੀ ਹੈ ਸਰਕਾਰ ਨੂੰ। ਕਿੰਨਾ ਕੁ ਦੋ ਸਾਲ ਕੁਛ ਨਹੀਂ ਹੁੰਦਾ, ਫਿਰ ਲੋਕ ਵੀ ਕਿੰਨੇ ਆ ਗਏ ਤੁਹਾਡੇ ਪਿੱਛੇ।
ਹਾਂਜੀ ਪ੍ਰਧਾਨ ਸਾਹਿਬ।
ਹੂੰ।
ਜੀ।
ਇਹਨਾਂ ਦੀ ਕਨਵਿਕਸ਼ਨ ਨਹੀਂ ਹੋਈ ਕਿਸੇ ਦੇ ਚ, ਪਰ ਐਸਐਸਪੀ ਕਹਿੰਦਾ ਪੰਜ ਕੇਸਸ ਹੈ।
ਹਾਂਜੀ। ਹਾਂਜੀ।
ਇਹ ਕਹਿੰਦੇ ਉਹਨਾਂ 'ਚ ਸਾਰਿਆਂ ਚ ਬਰੀ ਹੋਏ ਹੋਏ ਆ।
ਬਰੀ ਹੋਏ, ਹਾਂਜੀ ਹਾਂਜੀ। ਮੈਂ ਇਹਨਾਂ ਨੂੰ ਕਿਹਾ ਸੀ ਵੀ ਡਿਟੇਲ ਦੇ ਦਿਓ, ਆਪਾਂ ਸਾਰੀ ਮੈਂਸ਼ਨ ਕਰ ਦਿੰਦੇ ਹਾਂ।
ਹੂੰ।
ਐਸਐਸਪੀ ਸਾਹਿਬ ਲਿਖ ਕੇ ਦੇ ਦੇਣ ਵੀ ਭਾਈ ਇਹਨਾਂ ਦੇ ਖਿਲਾਫ ਕੁਝ ਨਹੀਂ, ਜਦੋਂ ਕੁਝ ਹੋਇਆ ਅਸੀਂ ਇਹਨਾਂ ਨੂੰ ਨੋਟਿਸ ਕਰਾਂਗੇ।
ਹਾਂ। ਕਿਵੇਂ?
ਪ੍ਰਾਇਰ ਨੋਟਿਸ ਹੋਵੇ ਨਾ।
ਹਾਂ, ਨਾ ਕੀ ਕਰਨਾ ਇਹ? What do you advise me to tell the S S P?
ਵੀ ਜਦੋਂ ਵੀ ਪ੍ਰਧਾਨ ਸਾਹਿਬ ਇਹਨਾਂ ਦੇ ਖਿਲਾਫ ਕੋਈ ਹੋਈ ਕਾਰਵਾਈ, ਹੁਣ ਤਾਂ ਜਿਹੜੇ ਪਿਛਲੇ ਪਰਚੇ ਨੇ ਕਹਿ ਰਹੇ ਨੇ ਅਸੀਂ ਚ ਬਰੀ ਹਾਂ।
ਹੂੰ, ਸਾਰਿਆਂ ਚ ਬਰੀ ਹੋ?
ਹਾਂਜੀ।
ਤੁਹਾਡੇ ਕੋਲ ਰਿਕਾਰਡ ਹੈਗਾ?
ਜੱਜਮੈਂਟ?
ਹਾਂ, ਜੱਜਮੈਂਟਸ ਆਪਾਂ ਦੇ ਦਿੰਦੇ।
ਜੱਜਮੈਂਟ ਹੈਗੇ ਆ, ਹੈਗੇ ਨੇ ਜੀ।
ਐਸਐਸਪੀ ਲਿਖ ਕੇ ਦੇ ਦੇਣ ਵੀ ਇਹਨਾਂ ਦੇ ਖਿਲਾਫ ਜੇ ਇਨ ਫਿਊਚਰ ਕੁਝ ਹੁੰਦਾ ਹੈ, ਪ੍ਰਾਇਰ ਨੋਟਿਸ ਅਸੀਂ ਕਰਾਂਗੇ ਇਹਨਾਂ ਅਰੈਸਟ ਤੋਂ ਪਹਿਲਾਂ, ਜਾਂ ਇਹਨਾਂ ਨੂੰ ਜਦੋਂ ਵੀ ਬੁਲਾਉਣਾ ਥਾਣੇ, ਅਨਨੈਸੈਸਰੀ ਨਹੀਂ ਬੁਲਾਇਆ ਜਾਊਗਾ।
ਹੂੰ। ਹਾਂ। ਹਾਂ।
ਐਸਐਸਪੀ ਸਾਹਿਬ ਕੋਲ ਪਾਵਰ ਵੀ ਲਿਖ ਕੇ ਦੇ ਸਕਦੇ ਨੇ।
ਉਹ ਸਾਰੇ ਪੰਜ ਕੇਸ ਤੁਸੀਂ ਜਿੱਤੇ ਹੋਏ ਹੋ?
ਹਾਂ ਜੀ, ਅਸੀਂ ਬਰੀ ਹਾਂ ਜੀ।
ਕੋਈ ਚੱਲਦਾ ਤਾਂ ਨਹੀਂ ਕੇਸ ਉਹਨਾਂ 'ਚ?
ਨਾ ਨਾ ਜੀ, ਕੋਈ ਨਹੀਂ ਚੱਲਦਾ ਜੀ।
ਸਰ, ਐਸਐਸਪੀ ਸਾਹਿਬ ਨਾਲ ਗੱਲ ਕਰੋ।
ਕਰਨਾ ਅ, ਹਾਂਜੀ mister Chahal.
Uh, sir, uh, my request is that they should both go to D S P office, submit their documents, and I have asked them to consider their case sympathetically on merit, sir.
ਹਾਂਜੀ। Now, they have not been uh, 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 punished in any of the five cases. They have won the cases and they want to lead a normal life. As I told you, their, their wives are employed in government service and they want to come back into society. So please help them. And, oh, uh, huh.
Sir, my, sir, definitely, sir, ਇਹ ਜਾ ਕੇ ਉੱਥੇ ਆਪਣੇ ਡਾਕੂਮੈਂਟਸ ਦੇਣ, ਸਰ। Documents ਦੇ ਬੇਸਿਸ ਤੇ we will proceed as per merits.
Thank you then. Thank you very much.
Right, sir.
Thank you. ਚਲੋ ਫਿਰ ਚੱਲ-
ਸੰਗਤ ਚ ਕਹਿ ਕੇ ਗਿਆ ਜੀ, ਤੇ ਕੱਲ ਇਹਨੂੰ ਇੰਨਾ ਪੁੱਠਾ ਬੋਲਿਆ ਤੈਨੂੰ, ਸੰਗਤ ਚ ਕਹਿ ਕੇ ਗਿਆ ਜੀ, ਤੇ ਕੱਲ ਇਹਨੂੰ ਇੰਨਾ ਪੁੱਠਾ ਬੋਲਿਆ ਤੈਨੂੰ ਮੈਂ ਘਰੋਂ ਚੱਕ ਕੇ ਲੈ ਜਾਊਂਗਾ ਮਣੀ ਨੂੰ, ਮੈਨੂੰ ਕ- ਪੁੱਠਾ ਬੋਲਿਆ, ਤੂੰ ਧੜੱਕ ਦੇ ਉੱਤੇ ਆ ਰਿਹਾ ਹੈਗਾ, ਬਹੁਤ ਜ਼ਿਆਦਾ ਗਲਤ ਬੋਲ ਰਿਹਾ, ਜਿਵੇਂ ਅਸੀਂ ਕੋਈ ਬਾਹਲੇ ਕ੍ਰਾਈਮ ਵੀ ਬਾਹਲਾ ਵੱਡਾ ਕ੍ਰਾਈਮ ਕੀਤਾ ਹੁੰਦਾ। ਅਸੀਂ ਦਸ ਸਾਲਾਂ ਤੋਂ ਆਪਦੇ ਘਰੇ ਪੈ- ਰਹਿ ਰਹੇ ਹਾਂ ਜੀ।
ਹੁਣ ਹੁਣ ਤੁਹਾਡੇ ਹੁਣ ਤੁਹਾਡੇ ਇੱਕ ਸੌ ਦਸ ਦਾ
ਇੱਕ ਸੌ ਦਸ ਦਾ ਕਲੰਦਰਾ ਭਰਤਾ ਜੀ।
ਭਰਤਾ।
ਹਾਂ ਜੀ, ਅਸੀਂ ਤਾਂ ਇਹ ਕਹਿੰਦੇ ਜੀ ਵੀ ਸਾਨੂੰ ਕਸੂਰ ਤਾਂ ਦੱਸ ਦਿਓ ਸਾਡਾ ਕੀ ਆ, ਅਸੀਂ ਕੋਈ ਚੋਰੀ ਕਰਦੇ ਆ। ਸਤਿ ਸ੍ਰੀ ਅਕਾਲ।
ਤੁਹਾਨੂੰ ਤੁਹਾਨੂੰ ਕਦੇ ਸਜ਼ਾ ਹੋਈ ਹੈ ਕਿ
ਨਾ ਜੀ, ਇੱਕ ਦਿਨ ਦੀ ਵੀ ਨਹੀਂ ਸਜ਼ਾ ਜੀ, ਘੰਟੇ ਦੀ ਵੀ ਸਜ਼ਾ ਨਹੀਂ ਜੀ ਸਾਨੂੰ, ਸਾਰੇ ਬਰੀ ਨੇ ਜੀ।
ਤੁਹਾਨੂੰ ਅਦਾਲਤ ਤੋਂ ਉਹਦੇ ਵਿੱਚ ਇੱਕ ਸੌ ਦਸ ਦੇ ਵਿੱਚ ਅ, ਅ,
ਇਹ ਥਾਣੇ ਵਾਲਿਆਂ ਵੱਲੋਂ ਕੀਤਾ ਗਿਆ ਜੀ। ਇੱਧਰ ਆ ਜਾਓ, ਆ ਜਾ ਜਾ ਜਾ, ਓਏ ਆ ਜਾ ਉੱਪਰ ਆ ਜਾ ਯਾਰ, ਮੰਨ ਲੈ ਯਾਰ, ਛੋਟੇ ਆ ਜਾ ਬਾਈ ਯਾਰ, ਆ ਵੀਰੇ ਤੇਰੇ।
ਨਹੀਂ ਨਹੀਂ, ਬਾਪੂ ਬੈਠਾ ਬਸ ਇੱਕੋ। ਉਹ ਬਾਪੂ ਬੈਠਾ।
ਬਾਪੂ ਦੀ ਗੱਲ ਮੰਨ ਹੁਣ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂ, ਚਲੋ ਉੱਤੇ ਚਲੋ।
ਆਪਣੇ ਬੰਦਾ ਹੀ ਆ ਜਾਓ ਜੀ। ਹਾਂ,
ਸਾਨੂੰ ਸਜ਼ਾ ਇੱਕ ਮਿੰਟ ਦੀ ਵੀ ਨਹੀਂ ਹੈਗੀ ਜੀ ਕਿਤੇ, ਸਜ਼ਾ ਕਿਤੇ ਇੱਕ ਮਿੰਟ ਦੀ ਵੀ ਨਹੀਂ ਹੈਗੀ।
ਤੂੰ ਬਾਬੇ ਨਾਲ ਬੈਠ ਯਾਰ, ਤੂੰ ਆਪਦੇ ਦੁੱਖ ਦੱਸ ਸਾਰੇ ਵੀ ਮੈਨੂੰ ਐਂ ਤੰਗ ਕਰਦੇ ਨੇ। ਮੈਂ ਤੂੰ ਦੱਸ।
ਇਹ ਕਿਹੜਾ ਪਿੰਡ ਹੈ?
ਕੋਈ ਆਇਆ ਹੋਰ ਲੀਡਰ ਜਾਂ ਪੁੱਛਣ ਚਾਹਣ ਹੋਵੇ
ਇਹ ਸਰ ਸ਼ੇਰੋਂ।
ਸ਼ੇਰੋਂ ਹੈ?
ਬਾਬੇ ਤੋਂ ਬਿਨਾਂ?
ਅਸੀਂ ਤਾਂ ਤੇਰੇ ਨਾਲ ਆਇਆਂਗੇ ਯਾਰ, ਅਸੀਂ ਤਾਂ।
ਹੋ ਰਹੇ ਹੈ?
ਹੂੰ ਇੱਕ ਜੀ ਇਹਨਾਂ ਨੂੰ ਇਹ ਗੱਲ ਕਹੋ ਜੀ ਵੀ ਸਾਨੂੰ ਤੰਗ ਨਾ ਕਰਨਾ।
ਬਾਪ- ਬਾਬਾ ਜਿਵੇਂ ਕਰਦਾ ਯਾਰ ਬਾਪੂ, ਤੁਸੀਂ ਜਿਵੇਂ ਕਰ ਦੋਗੇ ਜੀ ਠੀਕ ਹੈ, ਵੀ ਇਹਨਾਂ
ਹਾਂ ਜੀ।
ਹੂੰ
ਨੂੰ ਤੰਗ ਨਾ ਕਰ, ਮੁੜ ਕੇ ਸਾਡੇ ਵੀ ਜਵਾਕ ਫਿਰ ਹੋਰ ਕੀ ਕਰਨਗੇ। ਸਿੱਧੇ ਰਾਹ ਤੇ ਆਇਆ, ਅੰਮ੍ਰਿਤ ਛਕ ਕੇ ਆਇਆ ਜੀ।
ਇਹ ਇਹ ਵੀ ਮੁੰਡਾ ਜੀ ਕੋਈ ਗਲਤ ਕੰਮ ਨਹੀਂ ਕਰਦਾ ਜੀ।
ਨਹੀਂ, ਮੇਰੀ ਗੱਲ ਆਏ ਹੈ, ਮੇਰੀ ਗੱਲ ਆਏ ਹੈ
ਇਹ ਵੀ ਮਣੀ ਆ, ਇਹ ਆਮ ਆਦਮੀ ਪਾਰਟੀ ਦਾ ਵਰਕਰ ਸੀ
ਹਾਂਜੀ।
ਕਿ ਤੁਸੀਂ ਸਾਰੇ ਸਿੱਖਾਂ ਦੇ ਬੱਚੇ ਹੋ ਤੇ ਕੇਸ ਤੁਸੀਂ ਮੁੰਨੇ ਹੋਏ ਆ, ਤੇ ਇਹਦੇ ਨਾਲ ਫੇਰ ਐਂ ਲੱਗਦਾ ਕਿ ਇਹ ਬੰਦੇ ਡਿਸਪਲਿਨ ਚੋਂ ਨਿਕਲੇ ਹੋਏ ਆ ਤੇ ਕੰਮ ਮਾੜੇ ਕਰਦੇ ਆ।
ਹਾਂਜੀ। ਮੈਂ ਅੰਮ੍ਰਿਤ ਛਕ ਲਿਆ ਜੀ।
ਉਹ ਤੇਰੀ ਨਹੀਂ ਮੈਂ ਗੱਲ
ਉਹਦਾ ਹੋਰ ਦੀ ਗੱਲ
ਹਾਂਜੀ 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 ਹਾਂਜੀ
ਕਰਦਾ, ਸਾਰੇ ਦੇਖ ਕੇ ਨਾ ਹੈਗਾ।
ਕਹਿੰਦਾ ਅੰਮ੍ਰਿਤ ਛਕੀ ਬੈਠਾ ਤੂੰ ਤਾਂ ਹੁਣ ਤੂੰ ਤਾਂ ਯੋਧਾ ਹੋ ਗਿਆ,
ਹਾਂਜੀ ਹਾਂਜੀ।
ਹੂੰ
ਜਿਹੜਾ ਜ਼ੁਲਮ ਖਿਲਾਫ ਖੜ ਗਿਆ।
ਨਾ ਇਹ ਵੀ ਅੰਮ੍ਰਿਤ ਛਕੂਗਾ ਜੀ ਮੁੰਡਾ।
ਚਲੋ ਛਕ ਲਏ, ਪਰ ਅੰਮ੍ਰਿਤ ਛਕਣਾ ਜ਼ਰੂਰੀ ਨਹੀਂ, ਪਰ ਕੇਸ ਦਾੜੀ ਰੱਖੋ ਆਪਣੀ।
ਹਾਂਜੀ ਹਾਂਜੀ।
ਰੱਖੂਗਾ ਰੱਖੂਗਾ ਮਣੀ ਹਜੇ ਵਿਆਹ ਕਰਾਉਣਾ।
ਹੂੰ ਫੇਰ ਜਦੋਂ ਤੁਹਾਡਾ ਚਿੱਤ ਕੀਤਾ ਫੇਰ ਤੁਸੀਂ ਅੰਮ੍ਰਿਤ ਛਕ ਲਿਓ।
ਮੈਂ ਤਾਂ
ਨਹੀਂ ਹੋ ਰਿਹਾ?
ਸਰ, ਇੱਕ ਨੰਬਰ ਲੱਗ ਨਹੀਂ ਰਿਹਾ, ਉਹਨਾਂ ਦੇ ਰੈਜ਼ੀਡੈਂਟਸ ਗਏ ਹੋਏ ਨੇ ਜੀ, ਉਹਦਾ ਨੰਬਰ ਲਾਇਆ।
ਇਹਦਾ ਹੀ ਐਸਐਚਓ ਦਾ ਜ਼ਰੂਰ ਕਰੋ ਜੀ, ਇਹਨੇ ਸਾਨੂੰ ਬਹੁਤ ਤੰਗ ਕਰ ਰੱਖਿਆ।
ਐਸਐਚਓ ਕੌਣ ਆ?
ਉਹ ਦੱਸਦੇ ਵੀ ਮੈਨੂੰ ਐਂ ਕਿਹਾ ਕਿ ਵੀ ਮਰ ਜਾਓਗੇ ਤਾਂ ਕੀ ਫਰਕ ਪੈਂਦਾ
ਹਾਂ, ਮੈਂ ਦੱਸਤਾ ਵੀ ਮਰ ਜਾਓਗੇ। ਹਾਂ, ਉਰੇ ਨੌ ਪੁੱਛ ਲਓ ਜੀ, ਸਾਨੂੰ ਤਾਂ ਨੌ ਵੀ ਨਹੀਂ ਪਤਾ, ਕਿਉਂ ਇਹਨੇ ਕਿਹੜਾ ਕਿਤੇ ਗੱਲ।
ਨਾਲੇ ਰੁਪਈਏ ਕਿੰਨੇ ਰੁਪਈਏ ਮੰਗਦਾ ਸੀ ਉਹ ਵੀ ਦੱਸ ਦੇ।
ਉਹਦਾ ਪੰਜ ਹਜ਼ਾਰ ਰੁਪਇਆ ਸਿੱਧਾ ਕਹਿੰਦਾ ਗਾ ਵੀ ਕੋਈ ਬਾਈ ਤੁਸੀਂ ਉਹ ਨਾ ਕਰੋ, ਪੈਸੇ ਦੇ ਦਿਓ, ਬਾਹਰ ਨਿਬੜ ਗਿਆ ਕੰਮ, ਨਾ ਕਲੰਦਰਾ ਭਰਿਆ ਜਾਵੇ ਤੁਹਾਡਾ।
ਕਾਹਦੇ ਕਲੰਦਰ ਗਏ ਦਸ ਸਾਲ ਪੁਰਾਣੇ ਕੇਸਾਂ।
ਹੋਰ ਹੁਣ
ਹਾਂ,
ਆ ਉਹਨੂੰ ਫੜਾ ਰਿਹਾ ਜੀ, ਉਹ ਪਰਮਿੰਦਰ ਝੋਟੇ ਨੂੰ।
ਕਿਹਨੂੰ? ਛੋਟਾ ਜੀ, ਹਲੋ।
ਹਾਂਜੀ।
ਅਸੀਂ ਤਾਂ ਹੁਣ ਇਹ ਚਾਹੁੰਦੇ ਹਾਂ ਜੀ ਵੀ ਅਸੀਂ ਆਪ- ਆਪਦੇ ਅਮਨ ਨਾਲ ਇਹਦੇ ਵੀ ਮਿਸੇਜ ਮੁਲਾਜ਼ਮ ਨੇ, ਮੇਰੀ ਮਿਸੇਜ ਵੀ ਮੁਲਾਜ਼ਮ ਆ ਜੀ, ਵੀ ਮੇਰੇ ਵੀ ਬੇਟਾ, ਇਹਦੇ ਵੀ ਬੇਟਾ।
ਹੂੰ
ਸਾਡੇ ਤਾਂ ਬੱਚੇ ਤੁਸੀਂ ਇਹ ਮੰਨ ਲਓ ਵੀ ਸਾਨੂੰ ਐਂ ਦੇਖਦੇ ਨੇ ਜਿਵੇਂ ਅਸੀਂ ਚੋਰ ਹੁੰਨੇ ਆ ਜੀ।
ਹੂੰ
ਕਿਉਂ ਰੋਜ਼ ਪੁਲਿਸ ਦੀਆਂ ਗੱਡੀਆਂ ਭਰ ਕੇ ਇਹਦੇ ਪਹਿਲਾਂ ਤਲਾਸ਼ੀ ਕਰਕੇ ਗਏ ਨੇ, ਇਹਦਾ ਤਿੰਨ ਦਿਨ ਫੋਨ ਰੱਖਿਆ ਵੀ ਘਰ ਦਾ ਕ- ਕੁਛ ਨਹੀਂ ਛੱਡਦੇ ਹੈਗੇ, ਲੀਰ ਲੀਰ ਕਰ ਜਾਂਦੇ ਨੇ ਜੀ ਆ ਕੇ।
ਹੂੰ
ਕਿਵੇਂ?
ਜੇ ਸਾਡਾ ਕਦੇ ਪੰਜ ਪੈਸੇ ਹੋਵੇ ਕਿਸੇ ਚੀਜ਼ 'ਚ।
ਹਾਂ ਵੀ। ਅਸੀਂ ਤਾਂ ਜੀ ਹਾਂ ਵੀ ਅਸੀਂ ਦੇਣਦਾਰ ਆ ਜੀ, ਵੀ ਸਾਡਾ ਪੰਜ ਪੈਸੇ ਵੀ ਕਿਤੇ ਦੇਣਦਾਰ ਹੋਵਾਂਗੇ। ਸਾ- ਇਹਨਾਂ ਦੀ ਜੁੱਤੀ ਹੋਊ ਜੀ, ਸਾਡਾ ਸਿਰ ਹੋਊ। ਤੁਸੀਂ ਬਾਪੂ ਸਾਨੂੰ ਇਹਨਾਂ ਨੂੰ ਸੌਂਪ ਜਿਓ ਵੀ ਜਿਹੜਾ ਕੋਈ ਕੁਛ ਮਰਜ਼ੀ ਕਰ ਲਓ, ਵੀ ਇਹਨਾਂ ਦੇ ਉੱਤੇ ਪਰਚੇ ਦਿਓ।
ਸੌਂਪ ਕੇ ਜਾਓ, ਬਾਪੂ ਤੁਹਾਡਾ ਖਹਿੜਾ ਛਡਾਉਣ ਆਇਆ।
ਨਾ ਵੀ ਐ ਨਹੀਂ ਵੀ ਜੇ ਸਾਡੇ 'ਚ ਕੋਈ ਕਮੀ ਹੋਈ ਜੀ, ਵੀ ਅਸੀਂ ਜੇ ਕੋਈ ਗਲਤ ਕਰਦੇ ਹੋਈਏ, ਵੀ ਜੇ ਨਸ਼ੇ ਦੇ ਖਿਲਾਫ ਬੋਲਦੇ ਆ, ਇਹ ਤਾਂ ਸਾਨੂੰ ਦੱਬਣ ਨੂੰ ਫਿਰਦੇ ਨੇ ਜੀ। ਅਸੀਂ ਕਿਹੜਾ ਕੋਈ ਗਲਤ ਕੰਮ ਕਰਦੇ ਆ ਜੀ? ਇਹਦਾ ਕੋਈ ਪਿੰਡ ਦੇ ਵਿੱਚ ਇਹਦਾ ਨਹੀਂ ਕੋਈ ਲਾਂਭਾ, ਮੇਰਾ ਨਹੀਂ ਕੋਈ ਲਾਂਭਾ। ਤੁਸੀਂ ਆਹ ਮੰਨ ਲਓ ਵੀ ਦਸ ਬੰਦਿਆਂ ਦੇ ਵਿੱਚੋਂ ਇੱਕ ਦੇ ਵਿੱਚੋਂ ਕਹਾ ਦੋ ਵੀ ਇਹ ਮਾੜੇ ਨੇਗੇ।
ਪਹਿਲਾਂ ਲੜਾਈਆਂ ਝਗੜੇ ਕਰਦੇ ਸੀ।
ਉਹ ਯਾਰੀ ਦੋਸਤੀ ਦੇ ਵਿੱਚ ਕੀਤੇ ਨੇਗੇ। ਅਸੀਂ ਨੇ ਕਿਹੜਾ ਕਿਸੇ ਨਾਲ ਵੀ ਭਾਈ ਕੋਈ ਵੀ ਪੈਸੇ ਲੈ ਕੇ ਕੋਈ ਗਲਤ ਕੰਮ ਕੀਤਾ।
ਨਹੀਂ ਹੋ ਰਿਹਾ ਜੀ।
ਸ਼ੁਰੂ ਕਰ ਰਹੀ।
ਚਲੋ ਹੁਣ ਮੋਹਨ ਜੀ, ਤੁਸੀਂ ਬਾਬੇ ਨਾਲ ਉੱਪਰੋਂ ਥੱਲੇ ਗੱਲਬਾਤ ਕਰਕੇ ਬਾਬਾ ਜੀ ਜਿਵੇਂ ਕਹਿਣਗੇ, ਹਨਾ?
ਹੂੰ
ਹਾਂ, ਮੈਂ ਪਹਿਲਾਂ ਐਸਐਸਪੀ ਨਾਲ ਗੱਲ ਕਰ
ਪਹਿਲਾਂ ਗੱਲ ਕਰ ਲਓ, ਫਿਰ ਲਾ ਕੇ ਨਾਰੇ ਇਸ ਐਸਐਸਪੀ ਨਾਲ ਗੱਲ ਕਰਕੇ ਨਿਬੇੜ ਕੇ ਅੱਗੇ ਇਨ ਫਿਊਚਰ ਵੀ ਵੀ ਤੁਹਾਨੂੰ ਕੋਈ ਤੰਗੀ ਪਰੇਸ਼ਾਨੀ ਨਾ ਕਰਨ, ਜਿੰਨਾ ਚਿਰ ਤੁਹਾਡਾ ਕੋਈ ਗਲਤ ਕੰਮ ਨਹੀਂ ਹੈਗਾ। ਜੇ ਕੋਈ ਇਹਨਾਂ ਕੋਈ ਤੁਹਾਡੀ ਗਲਤ ਹੋਇਆ ਤਾਂ ਸਾਨੂੰ ਦੱਸੋ, ਵੀ ਐਫ ਆਈ ਆਰ ਨਵੀਂ ਹੋਵੇ ਪਿਛਲੇ ਸਾਲਾਂ 'ਚ ਕੋਈ ਤੁਸੀਂ ਕਿਸੇ ਨਾਲ ਲੜੇ ਹੋਵੋ।
ਨਾ ਨਾ।
ਹਨਾ, ਉਹ ਬਾਬਾ ਆਪਣੀ ਗੱਲ ਕਰ।
ਤੁਹਾਨੂੰ ਤੁਹਾਨੂੰ ਕੈਦ ਤਾਂ ਨਹੀਂ ਨਾ ਹੋਈ ਕਦੇ?
ਨਾ ਜੀ, ਕਿਤੇ ਨਹੀਂ ਹੋਈ ਜੀ, ਇੱਕ ਦਿਨ ਦੀ ਵੀ ਨਹੀਂ ਹੋਈ ਜੀ।